ਮੈਂ ਬੜਾ ਸੁੱਖ ਦਿੱਤਾ ਛੋਟੀ ਉਮਰ 'ਚ ਬੱਚਿਆ, ਬਹੁਤ ਸੁੱਖ ਦਿੱਤਾ ਤਾ ਮੈਨੂੰ। ਇਕੱਠੇ ਹੋ ਜਾਏ ਜਾ ਕੇ।
ਜੀ ਹਾਂ, ਭੁੱਬਾ ਮਾਰ ਰੋ ਰਿਹਾ ਬੱਚੇ ਦਾ ਇਹ ਦਾਦਾ ਹੈ, ਜਿਸ ਵੱਲੋਂ ਆਪਣੇ ਮਾਸੂਮ ਪੋਤੇ ਦੇ ਸਿਰ ਤੇ ਲਾੜੇ ਵਾਂਗ ਸਿਹਰਾ ਸਜਾ ਉਸ ਦਾ ਨਮ ਅੱਖਾਂ ਨਾਲ ਸੰਸਕਾਰ ਕੀਤਾ ਗਿਆ ਹੈ। ਇਸ ਪਰਿਵਾਰ ਤੇ ਦੁੱਖਾਂ ਦਾ ਅਜਿਹਾ ਕਹਿਰ ਟੁੱਟਿਆ ਕਿ ਇਸ ਦੁੱਖ ਨੂੰ, ਇਸ ਘਟਨਾ ਨੂੰ ਇਹ ਪਰਿਵਾਰ ਕਦੇ ਚਾਹ ਕੇ ਵੀ ਭੁਲਾ ਨਹੀਂ ਸਕੇਗਾ। ਜਾਣਕਾਰੀ ਮੁਤਾਬਕ ਇਸ ਬੱਚੇ ਦੇ ਪਹਿਲਾਂ ਪਿਤਾ ਤੇ ਚਾਚੇ ਦੀ ਵੀ ਮੌਤ ਹੋ ਚੁੱਕੀ ਹੈ। ਜਾਣਕਾਰੀ ਮੁਤਾਬਕ ਮ੍ਰਿਤਕ ਰਾਘਵ ਸ਼ਰਮਾ ਨਾਮ ਦਾ ਇਹ ਬੱਚਾ ਆਪਣੇ ਬਜ਼ੁਰਗ ਦਾਦੇ ਦਾ ਇਕਲੌਤਾ ਸਹਾਰਾ ਸੀ। ਇਸ ਪੋਤੇ ਵੱਲੋਂ ਹੀ ਆਪਣੇ ਬਜ਼ੁਰਗ ਦਾਦੇ ਦਾ ਖਿਆਲ ਰੱਖਿਆ ਜਾ ਰਿਹਾ ਸੀ, ਜਿਸ ਦਾ ਜ਼ਿਕਰ ਰੋਂਦੇ ਕਰਲਾਉਂਦੇ ਦਾਦੇ ਵੱਲੋਂ ਵੀ ਕੀਤਾ ਗਿਆ ਹੈ। ਜਾਣਕਾਰੀ ਮੁਤਾਬਕ ਰਾਘਵ ਸ਼ਰਮਾ ਨੂੰ ਮੌਤ ਵੀ ਅਜਿਹੀ ਆਈ ਹੈ ਕਿ ਸੁਣਨ ਵਾਲੇ ਹਰ ਕਿਸੇ ਦੀ ਰੂਹ ਕੰਬ ਉੱਠੇ। ਦੱਸਿਆ ਜਾ ਰਿਹਾ ਹੈ ਕਿ ਮਾਸੂਮ ਬੱਚਾ ਖੁਸ਼ੀ-ਖੁਸ਼ੀ ਆਪਣੀ ਭੈਣ ਨਾਲ ਸਕੂਲ ਬੱਸ ਰਾਹੀਂ ਆਪਣੇ ਘਰ ਪਰਤ ਰਿਹਾ ਸੀ ਤੇ ਜਿਉਂ ਹੀ ਦੋਵੇਂ ਬੱਸ 'ਚੋਂ ਉਤਰੇ, ਉਤਰਦੇ ਸਮੇਂ ਹੀ ਰਾਘਵ ਥੱਲੇ ਡਿੱਗ ਗਿਆ। ਤੁਰੰਤ ਬੱਚੇ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ, ਜਿਸ ਤੋਂ ਬਾਅਦ ਪੂਰੇ ਪਿੰਡ 'ਚ ਮਾਤਮ ਪਸਰ ਗਿਆ, ਸੋਗ ਦੀ ਲਹਿਰ ਦੌੜ ਗਈ।
ਨੰਗਲ ਇਲਾਕੇ ਦਾ ਪਿੰਡ ਪਾਸੀਵਾਲ, ਜਿੱਥੇ 13 ਸਾਲ ਦੇ ਬੱਚੇ ਨੂੰ ਸਿਹਰਾ ਬੰਨ੍ਹ ਕੇ ਦੁਲਹਨ ਵਾਂਗੂ ਸਜਾ ਕੇ ਸੰਸਕਾਰ ਕੀਤਾ ਗਿਆ। ਦੱਸਿਆ ਜਾ ਰਿਹਾ ਕਿ 13 ਸਾਲ ਦਾ ਬੱਚਾ ਆਪਣੀ ਭੈਣ ਨਾਲ ਸਕੂਲ ਚੋਂ ਬੱਸ ਚੋਂ ਉਤਰਿਆ। ਜਦੋਂ ਬੱਸ ਚੋਂ ਉਤਰਿਆ, ਜ਼ਮੀਨ ਤੇ ਪੈਰ ਰੱਖਦੇ ਸਾਰ ਹੀ ਜ਼ਮੀਨ ਦੇ ਉੱਪਰ ਡਿੱਗ ਪਿਆ, ਜਿਸ ਨੂੰ ਹਸਪਤਾਲ ਲਿਜਾਇਆ ਗਿਆ। ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਉਹਦੇ ਦਾਦੇ ਅਨੁਸਾਰ ਕਿ ਉਸ ਤੋਂ ਪਹਿਲਾਂ ਹੀ ਬਾਪ ਤੇ ਹੋਰ ਦੋ ਬੱਚੇ ਗਵਾ ਚੁੱਕਿਆ ਹੈ ਤੇ ਉਹਦਾ ਪੋਤਾ ਵੀ ਹੁਣ ਚਲੇ ਗਿਆ।
13 ਸਾਲ ਦਾ ਬੱਚਾ ਸੀ, ਉਹਦੇ ਪਤਾ ਲੱਗਿਆ ਹੈ ਕਿ ਉਹਦੀ ਜਿਹੜੀ ਡੈੱਡ ਬੋਡੀ ਹੈ ਉਹ ਸਿਵਲ ਹਸਪੀਟਲ ਲੈ ਕੇ ਆਏ ਨੇ। ਤਾਂ ਫਿਰ ਡਾਕਟਰ ਸਾਹਿਬ ਨੇ ਵੀ ਜਦੋਂ ਚੈੱਕ ਕੀਤਾ ਤਾਂ ਉਹ ਬਰੋਟ ਡੈੱਡ ਹੀ ਸੀ। ਤੇ ਉਸ ਤੋਂ ਬਾਅਦ ਆਏ ਸੀ ਬੱਚੇ ਕਿ ਅਸੀਂ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ ਹੈਗੇ, ਉਹਦੇ ਜਿਹੜੇ ਫੈਮਿਲੀ ਮੈਂਬਰਸ ਹੈ। ਤੇ ਇਸ ਲਈ ਮੈਂ ਮੌਕੇ 'ਤੇ ਗਿਆ ਸੀ ਸਿਵਲ ਹਸਪੀਟਲ, ਤਾਂ ਉੱਥੇ ਉਹਨਾਂ ਨੇ ਮੈਨੂੰ ਦਾਦਾ ਜੀ ਮਿਲੇ ਸੀ, ਸ਼ਾਇਦ ਵੇਦ ਪ੍ਰਕਾਸ਼ ਸੀ ਉਹਦਾ ਨਾਮ। ਉਹਨਾਂ ਨੇ ਕਿਹਾ ਕਿ ਸਾਡੇ ਪਹਿਲਾਂ ਦੋ ਇਹਨਾਂ ਮੇਰੇ ਬੱਚੇ ਵੀ ਚਲੇ ਗਏ, ਮੇਰਾ ਇੱਕ ਪੋਤਾ ਸੀ ਉਹ ਵੀ ਜਿਹੜੀ ਉਹਦੀ ਡੈਥ ਹੋ ਗਈ ਹੈ। ਤੇ ਇਸ ਦੇ ਆਧਾਰ 'ਤੇ ਜਿਹੜੀ ਹੈਗੀ ਹੁਣ ਆਪਣੀ ਕਿ ਅਸੀਂ ਕੋਈ ਪੋਸਟਮਾਰਟਮ ਨਹੀਂ ਕਰਾਉਣਾ, ਕਿਉਂਕਿ ਜਿਹੜੀ ਇਹ ਡੈਥ ਹੋਈ ਹੈ ਅਚਾਨਕ ਤੇ ਕੁਦਰਤੀ ਹੋਈ ਹੈ ਬੱਸ 'ਚੋਂ ਉਤਰਦੇ ਹੋਏ। ਇਹਦੀ ਸਿਸਟਰ ਵੀ ਨਾਲ ਸੀ ਮੁੰਡੇ ਦੀ, ਇਹਦੀ ਇੱਕ ਭੈਣ ਵੀ ਹੈ। ਤਾਂ ਫਿਰ ਇਹ ਜਿਹੜੀ ਹੈਗੀ ਰਾਘਵ ਸ਼ਰਮਾ ਮੁੰਡੇ ਦਾ ਨਾਮ ਸੀ, 13 ਸਾਲ ਕਰੀਬ ਉਮਰ ਸੀ ਜੀ ਇਹਦੀ।
ਜੀ ਹਾਂ, ਇਹ ਮੰਦਭਾਗੀ ਘਟਨਾ ਨੰਗਲ ਦੇ ਪਿੰਡ ਪੱਸੀਵਾਲ ਤੋਂ ਸਾਹਮਣੇ ਆਈ ਹੈ। ਇਸ ਘਟਨਾ ਨੇ ਹਰ ਇੱਕ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਹਰ ਕੋਈ ਮੰਦਭਾਗੀ ਘਟਨਾ ਤੇ ਦੁੱਖ ਜਤਾ ਰਿਹਾ ਹੈ। Jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।